ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਔਖਾ ਮਾੜਾ ਸਮਾਂ ਸਮਝ ਲਓ, ਚਾਹੇ ਔਖਾ ਸਮਾਂ, ਇਹ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਸਾਰਿਆਂ ਪਰ। ਪਰ ਜਦ ਕੋਈ ਪਰਿਵਾਰਕ ਜੀ ਘਰ ਤੋਂ ਚਲ ਜਾਂਦਾ, ਫਿਰ ਦਿਲ ਪਰ ਪੱਥਰ ਰੱਖਣਾ ਪੈਂਦਾ ਬਹੁਤ ਬੜਾ। ਜਿਹੜੀ ਚੀਜ਼ ਬੰਦੇ ਨੇ ਨਾ ਸੋਚੀ ਹੋਵੇ, ਜੇ ਉਹ ਹੋ ਜਾਵੇ। ਵੈਸੇ ਕਿਸੇ ਦਾ ਪਰਿਵਾਰਕ ਜੀ, ਵਾਹਿਗੁਰੂ ਅੱਗੇ ਅਰਦਾਸ ਆ ਵੀ ਨਾ ਹੀ ਜਾਵੇ ਤਾਂ ਠੀਕ ਹੈ। ਜਿਹੜੇ ਜਿੰਨੀਆਂ ਜਿੰਨੀਆਂ ਮਹਾਰਾਜ ਨੇ ਉਮਰਾਂ ਦੇ ਕੇ ਭੇਜੇ ਆ ਬੰਦੇ, ਸਾਰੇ ਆਪਣੀ ਭੋਗ ਕੇ ਜਾਣ ਤੇ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਪੂਰੀਆਂ ਕਰਕੇ ਜਾਣ, ਤਾਂ ਸਿਸਟਮ ਸਹੀ ਚੱਲੀ ਜਾਂਦਾ। ਜਦ ਕੋਈ ਅਣਹੋਣੀ ਹੋ ਜਾਂਦੀ ਹੈ, ਫਿਰ ਉਹ ਸਹਿਣੀ ਸਾਰਿਆਂ ਵਾਸਤੇ ਔਖੀ ਹੋ ਜਾਂਦੀ ਹੈ।
ਸਹੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਕਮੈਂਟ ਆਏ ਜੀ ਵੀ ਜਿਹੜੀ ਮੈਂ ਵੀਡੀਓ ਛੱਡੀ ਸੀ, ਪਿੱਛੇ ਦੱਸਿਆ ਸੀ ਵੀ ਸੰਦੀਪ ਦੀ ਭਰਜਾਈ ਨਾਲ ਐਦਾਂ ਹੋ ਗਿਆ, ਤੇ ਵਿੱਚ ਕਮੈਂਟ ਬਹੁਤ ਵੀਰ ਭੈਣਾਂ ਦੇ ਆਏ ਵੀ ਤੁਸੀਂ ਇਹ ਨਹੀਂ ਦੱਸਿਆ ਵੀ ਕੌਣ ਸੀ ਭਰਜਾਈ। ਵਿੱਚ ਇਹ ਕਿਸੇ ਨੇ ਤਾਂ ਸੁਰਿੰਦਰ ਪ੍ਰਤੀ ਵੀ ਗੱਲ ਲਿਖਤੀ ਵੀ ਸੁਰਿੰਦਰ ਨਾਲੇ ਕੁਛ ਹੋ ਗਿਆ, ਪਰ ਨਹੀਂ ਜੀ, ਜਿਹੜੀ ਇਹਨਾਂ ਦੇ
ਮੇਰੇ ਤਾਇਆ ਜੀ ਦੀ ਨੂੰਹ ਧੀ ਛੋਟੀ।
ਹਾਂ।
ਹਾਂਜੀ, ਉਹ
ਉਹਨਾਂ ਨਾਲ ਮਿਸਹੈਪਨ ਹੋਇਆ ਤੇ ਉਹਨਾਂ ਨੂੰ ਪ੍ਰੋਬਲਮ ਸੀ ਜੀ, ਉਹਨਾਂ ਦੇ ਨਾਲ ਪੇਟ 'ਚ ਜੋ ਵੀ ਉਹ ਖਾਂਦੇ ਸੀ, ਮਤਲਬ ਉਹ ਪਚਦਾ ਨਹੀਂ ਸੀ ਉਹਨੂੰ ਵਿਚਾਰੀ ਨੂੰ ਨਾ, ਉਹ ਨਾਲ ਦੀ ਨਾਲ ਪਾਸ ਹੋਈ ਜਾਂਦਾ ਸੀ, ਜਿੱਦਾਂ ਵੀ ਉਹ ਖਾ ਲੈਣਾ ਕੁਛ ਵੀ। ਉਹ ਪ੍ਰੋਬਲਮ ਕਾਫੀ ਲੰਬੇ ਸਮੇਂ ਤੋਂ ਚੱਲਦੀ ਆਉਂਦੀ ਸੀ, ਵੱਧਦੀ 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 ਬਹੁਤ ਵੱਧ ਗਈ।
ਹਾਂਜੀ।
ਤੇ ਉਹ ਤੋਂ ਬਾਅਦ ਹੁਣ PGI 'ਚ ਉਹਦਾ ਆਪਰੇਟ ਹੋਇਆ ਸੀ, ਆਹ ਜਿਹੜੀ ਆਪਣੀ ਪੇਟ ਵਾਲੀ ਆਂਤ ਕੱਢਤੀ ਸੀ ਉਹਨਾਂ ਨੇ, ਦੁਬਾਰਾ ਪਾਉਣੀ ਸੀ 3 ਮਹੀਨੇ ਤੱਕ, ਲੰਬਾ ਪ੍ਰੋਸੈਸ ਸੀ।
ਵੀ ਜਿਹੜੇ ਦੋ ਲਿਫਾਫੇ ਦੀਆਂ ਤੇ ਲਾਤੀਆਂ।
ਹਾਂ, ਉਹ ਤਾਂ ਚਲੋ ਜਿਹੜਾ ਆਪਾਂ ਖਾਂਦੇ ਪੀਂਦੇ ਉਹਨਾਂ ਨੂੰ ਤਾਂ ਕਿਤੇ ਉਹਨਾਂ ਨੂੰ ਕੈਪਚਰ ਕਰਨੀ ਪੈਂਦਾ। ਇਹ ਨਾ ਬਹੁਤ ਸਮੇਂ ਪਹਿਲਾਂ ਮੇਰੀ ਭੂਆ ਦੇ ਮੁੰਡੇ ਨਾਲ ਇਦਾਂ ਦਾ ਆਪਰੇਸ਼ਨ ਹੋਇਆ ਸੀ, ਤੇ ਮੈਂ ਵੀ ਤੈਨੂੰ ਤਾਂ ਹੀ ਦੱਸਦਾ ਸੀ ਵੀ ਇਹ ਕੋਈ ਐਡੀ ਬੜੀ ਉਹ ਨਹੀਂ ਹੈਗੀ, ਇਹ ਬੰਦਾ ਝੱਲ ਜਾਂਦਾ ਪ੍ਰੋਬਲਮ ਇਦਾਂ ਦੀਆਂ। ਪਰ ਬੰਦਿਆਂ ਦਾ ਜਿਗਰਾ ਜ਼ਿਆਦਾ ਹੁੰਦਾ, ਬੀਬੀਆਂ ਭੈਣਾਂ ਦਾ ਜਿਗਰਾ ਥੋੜ੍ਹਾ ਜਿਹਾ ਘੱਟ ਹੁੰਦਾ।
ਨਹੀਂ, ਹੁਣ ਮੈਨੂੰ ਦੱਸਦੇ ਆ ਭਾਬੀ ਹੋਣੀ, ਕਹਿੰਦੇ ਵੀ ਜਿੱਦਣ ਭਾਬੀ ਦਾ ਆਪਰੇਸ਼ਨ ਉਦਣ ਕਈ ਜਣਿਆਂ ਦਾ ਹੋਇਆ।
ਮੈਂ ਤਾਂ ਉਦਣ ਮੈਂ ਜੱਗੀ ਤੇਰੇ ਭਰਾ ਨਾਲ, ਮਲਾਗਰ ਨਾਲ ਮੇਰੀ ਉਦਣ ਗੱਲ ਹੋਈ, ਮੈਂ ਉਹਨੂੰ ਇਹੀ ਗੱਲ ਕੁਐਸਚਨ ਪੁੱਟ ਕਰਿਆ, ਮੈਂ ਦੇਖ ਵੀ PGI 'ਚ ਤਾਂ ਇਦਾਂ ਦਾ ਸਿਸਟਮ ਹੈ ਜੀ, ਜੇ ਹਾਰਟ ਦੇ ਆਪਰੇਸ਼ਨ ਹੁੰਦੇ ਤਾਂ 10-10 ਜਣਾਂ ਦੇ ਇਕੱਠੇ ਹੀ ਹੋਣੇ, 20 ਦੇ ਵੀ ਹੋ ਜਾਣੇ। ਹਾਂ, ਉਹਨਾਂ ਦੇ ਡਿਪਾਰਟਮੈਂਟ ਸਾਰੇ ਅਲੱਗ ਹੈ। ਜਿਹੜਾ ਇਹਦੀ ਭਰਜਾਈ ਦਾ ਆਪਰੇਸ਼ਨ ਹੋਇਆ ਸੀ, ਉਸ ਟਾਈਮ ਵੀ 12-13 ਜਣਾਂ ਦੇ ਆਪਰੇਸ਼ਨ ਇਕੱਠੇ ਹੀ ਹੋਏ। ਡੇਲੀ ਉਹ ਆ, ਨਾਲੇ ਇੱਕ ਦਿਨ ਨਹੀਂ ਹੈਗੇ, ਲੱਖਾਂ ਹੀ ਲੋਕ ਉੱਥੇ ਜਾਂਦੇ ਆ, ਲੱਖਾਂ ਹੀ ਆਉਂਦੇ ਆ। ਤੇ ਵਾਹਿਗੁਰੂ ਸਾਰਿਆਂ ਪਰ ਕਿਰਪਾ ਰੱਖੇ ਵੀ ਜਿਹੜੇ ਜਾਂਦੇ ਆ ਭਾਈ ਸਹੀ ਸਲਾਮਤ ਆਪਣੇ ਘਰ ਆਉਣ।
ਸਹੀ
ਤੇ ਕਿਸੇ ਨਾਲ ਕੋਈ ਮਿਸਹੈਪਨ ਨਾ ਹੋਵੇ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ। ਬਾਕੀ ਕਹਿੰਦੇ ਜਿੰਨੇ ਕੁ ਮਹਾਰਾਜ ਨੇ ਸਵਾਸ ਬਖਸ਼ੇ ਲੈਣੇ ਤਾਂ ਉਹਨੇ ਕਿਹਾ, ਉਹਦੇ ਉੱਪਰ ਨਾ ਕੋਈ ਸਾਹ ਲੈ ਸਕਦਾ, ਨਾ ਕੋਈ ਬੁਰਕੀ ਖਾ ਸਕਦਾ ਉਹਦੇ ਹੁਕਮ ਦੇ ਬਿਨਾਂ, ਨਾ ਕੋਈ ਕੱਢ ਸਕਦਾ। ਤੇ ਹੁਣ ਗੱਲ ਕਿਹੜੇ ਚਾਵਾਂ ਨਾਲ ਘਰ ਨੂੰ ਰੰਗ ਕਰਵਾਇਆ ਸੀ, ਇਹ ਵੀ ਸੋਚਦੇ, ਮੇਰੇ ਦਿਮਾਗ 'ਚ ਬਹੁਤ ਗੱਲਾਂ ਚੱਲਦੀਆਂ, ਸਿਰ ਦੁਖਣ ਲੱਗਾ ਹੋਇਆ। ਤੇ ਜਿੰਨੇ ਵੀ ਇਹ ਜਵਾਕ ਸੀ ਵਿੱਚ, ਉਹ ਭਰਜਾਈ ਵਿਚਾਰੀ ਜਿਹੜੀ ਸੰਸਾਰਕ ਯਾਤਰਾ ਇਹਦੀ ਕਰਕੇ ਗਈ, ਮੇਰੀ ਭੈਣ ਲਾ ਲਓ ਵੀ ਸੰਸਾਰਕ ਯਾਤਰਾ ਪੂਰੀ ਕਰਕੇ ਗਈ, ਉਹਦੀ ਵੀ ਬਾਹਰ ਉਹਦੇ ਨਾਲ ਗੱਲ ਹੋਈ ਸੀ, ਕਹਿੰਦੀ ਵੀ ਜਦ ਤੱਕ ਤੈਂ ਆਉਣਾ ਪਿੰਦਰ, ਮੇਰੇ ਸਾਲੇ ਦਾ ਨਾਂ ਪਿੰਦਰ ਹੈ ਜੀ, ਵੀ ਜਦ ਤੱਕ ਤੈਂ ਆਉਣਾ, ਵੀ ਜਦ ਤੱਕ ਮੈਂ ਵੀ ਘਰ ਪਹੁੰਚ ਜਾਣਾ। ਤਾਂ ਜਵਾਕ ਸਾਰੇ ਇੱਥੇ ਕਹਿੰਦੇ ਸੀ ਘਰ 'ਚ ਬੁਲਬੁਲੇ ਲਾਉਣੇ, ਜੇ ਕਰਨਾ ਉਹ ਕਰਨਾ, ਕਿਉਂ 7 ਸਾਲ, 7 ਸਾਲ ਦਾ ਵਕਫਾ ਥੋੜ੍ਹਾ ਜਿਹਾ ਨਹੀਂ ਹੁੰਦਾ ਘਰ ਛੱਡ ਕੇ ਗਏ ਨੂੰ।
ਸਾਰਿਆਂ ਨੂੰ
ਜਾਂ ਜਵਾਕ ਵੀ ਇੰਨੇ ਇੰਨੇ ਕਿਤੇ ਗੋਦੀਆਂ 'ਚ ਖੇਡਦੇ ਹੋਣੇ ਆ, ਤਾਂ ਸਾਰਿਆਂ ਨੂੰ ਚਾਅ। ਚਲੋ ਹੁਣ ਮਹਾਰਾਜ ਨੇ ਵਕਤ ਇਹੋ ਜਿਹਾ ਪਾਤਾ ਨਾ ਇਹਦਾ ਚਾਅ ਮਨਾ ਸਕਦੇ ਆ ਨਾ ਵੀ। ਚਲੋ ਪਰਮਾਤਮਾ ਦੇ ਰੰਗ ਆ ਯਾਰ, ਕਿਆ ਕਰ ਸਕਦੇ ਆ, ਕੁਛ ਨਹੀਂ ਕਰ ਸਕਦੇ ਇਹਦੇ ਵਿੱਚ।
ਕੁਛ ਨਹੀਂ ਕਰ ਸਕਦੇ ਆਪਾਂ, ਇੱਥੇ ਨਾ ਆ ਕੇ ਆਪਣਾ ਜ਼ੋਰ ਨਹੀਂ ਚੱਲਦਾ।
ਕਿਸੇ ਦਾ ਵੀ ਨਹੀਂ ਚੱਲਦਾ, ਆਪਣਾ ਕਿਆ, ਕਿਸੇ ਦਾ ਜ਼ੋਰ ਨਹੀਂ ਚੱਲਦਾ।
ਕਿਸੇ ਦਾ ਵੀ
ਜਾਂ ਘਰ ਚੋਂ ਕੋਈ ਜੀ ਚੱਲ ਜਾਂਦਾ ਨਾ, ਫਿਰ ਮਤਲਬ
ਦੁੱਖ ਹੀ ਆ।
ਦੁੱਖ ਮਤਲਬ ਕੁਛ ਕਈਆਂ ਨੂੰ ਆਪਣੀਆਂ ਹੱਡ ਬੀਤੀਆਂ ਯਾਦ ਲੱਗ ਜਾਂਦੀਆਂ ਹੁਣ ਵੀ ਜਿਨ੍ਹਾਂ ਦੇ ਹੱਡਾਂ ਪਰ ਨੂੰ ਇਹ ਸਮਾਂ ਸੰਤਾਪ ਹੰਢਾਇਆ ਵਾ ਹੁੰਦਾ, ਉਹ ਬੰਦੇ ਫਿਰ ਉਹ ਗੱਲਾਂ ਚੇਤੇ ਕਰਦੇ ਆ।
ਹਾਂ ਬਸ।
ਤੇ ਬਾਕੀ ਪਰਮਾਤਮਾ ਦੇ ਰੰਗ ਹੈ, ਇਹ ਦੁਨੀਆ ਰੰਗ ਬਰੰਗੀ ਹੈ, ਕਿਤੇ ਖੁਸ਼ੀ ਹੈ, ਕਿਤੇ ਗਮੀ ਹੈ, ਤੇ ਇਹ ਸੰਸਾਰ ਚੱਲਦੀ ਇੱਦਾਂ ਆਇਆ ਵੀ ਜੇ ਦੁੱਖ ਪਿਆ ਸਾਡੇ ਪਰਿਵਾਰ ਤੇ ਤਾਂ ਅਸੀਂ ਵੀ ਦੁੱਖ ਪਾਈ ਮਨਾਉਣਾ।
ਸਹੀ। ਬਾਕੀ
ਜੇ ਹੁਣ ਅਸੀਂ ਪਿੰਦਰੇ ਦੇ ਆਏ ਤੇ ਉੱਥੇ ਖੁਸ਼ੀਆਂ ਮਨਾਈ ਜਾਈਏ, ਹੈਂ, ਇਹ ਵੀ ਨਹੀਂ ਗੱਲ ਬਣਦੀ ਹੈਗੀ ਕਿ ਸਾਡਾ ਪਰਿਵਾਰ ਕਦੀ ਤਾਂ ਕਿਸੇ ਤੇ ਵੀ ਹੋ ਜਾਵੇ।
ਨਾ ਆਪਾਂ ਮਨਾ ਹੀ ਨਹੀਂ ਸਕਦੇ।
ਆਪਾਂ ਤਾਂ ਚਲੋ ਹੁਣ ਪਿੰਡਾਂ 'ਚ ਬੈਠੇ, ਸ਼ਹਿਰਾਂ 'ਚ ਵੀ ਹੋ ਜਾਵੇ, ਸ਼ਹਿਰਾਂ 'ਚ ਤਾਂ ਬਲਮਾ ਤਾਂ ਐਂ ਨਹੀਂ ਪਤਾ ਲੱਗਦਾ ਕੰਧ ਦੇ ਨਾਲ ਕੌਣ ਰਹਿੰਦਾ ਕੌਣ ਨਹੀਂ। ਫਿਰ ਵੀ ਜੇ ਕੋਈ ਰੱਬ ਨਾ ਕਰੇ ਇੱਦਾਂ ਦਾ ਕੋਈ ਮਸਲਾ ਤਾਂ ਦੁੱਖ ਤਾਂ ਹਰੇਕ ਹੀ ਮਨਾਉਂਦਾ ਵੀ ਭਾਈ ਹਾਂ ਇਹ ਇੱਦਾਂ ਹੋ ਗਿਆ। ਚਲੋ ਇਨਸਾਨ ਨੇ ਜਾਣਾ ਤਾਂ ਹੈਗਾ, ਮਰਨਾ ਸੱਚ ਹੈ। ਜੇ ਬੰਦਾ ਵਧੀਆ ਕਰਮ ਕਰਦਾ ਹੈ ਤਾਂ ਉਹਨੂੰ ਹਰ ਇੱਕ ਯਾਦ ਕਰਦਾ ਵੀ ਹਾਂ ਯਾਰ ਉਹ ਇੱਦਾਂ ਸੀ, ਉਹ ਇੱਦਾਂ ਸੀ। ਜਿਵੇਂ ਹੁਣ ਇਹਦੀ ਭਰਜਾਈ ਹੈ, ਮੈਂ ਕਹਿੰਦਾ ਵੀ ਜਿੰਨਿਆਂ ਦੇ ਮੂੰਹ 'ਤੇ ਗੱਲ ਸੁਣੀ ਹੈ ਜੀ ਤੋਂ ਸਿਵਾ ਉਹਨੇ ਅੱਜ ਤੱਕ ਗੱਲ ਨਹੀਂ ਕਰੀ। ਮੇਰੇ ਨਾਲ ਵੀ ਜਿੰਨੀ ਵਾਰ ਕਰੀ ਜੀ ਨਾਲ ਗੱਲ ਕਰੀ, ਤੇ ਚੰਗੇ ਕਰਮ ਸੀ ਉਹਦੇ। ਹੈਂ, ਚਲੋ ਆਪਾਂ ਫੇਰ ਗੱਲ ਉੱਥੇ ਆ ਜਾਂਦੀ ਘੁੰਮ ਕੇ ਵੀ ਪਰਮਾਤਮਾ ਚੰਗਿਆਂ ਨੂੰ ਲੈ ਜਾਂਦਾ ਹੈ। ਜਿਹੜੇ ਵਿਚਾਰੇ ਮੰਗਦੇ ਆ, ਕੋਈ ਹਸਪੀਟਲਾਂ 'ਚ ਪਿਆ, ਕੋਈ ਆਪਣੀ ਪੂਰੀ ਉਮਰ ਭੋਗ ਚੁੱਕਿਆ, ਮੰਜਿਆਂ 'ਤੇ ਹੀ ਪਿਆ, ਉਹ ਕਹਿੰਦਾ ਮੈਨੂੰ ਮੌਤ ਆ ਜਾਵੇ, ਉਹਨਾਂ ਨੂੰ ਆਉਂਦੀ ਨਹੀਂ ਹੈਗੀ। ਤੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਗੱਲ ਤਾਂ ਹੁਕਮ ਪਰੇ ਖੜ ਜਾਂਦੀ ਆ ਕਿ ਇਹ ਬਾਣੀ ਦੀਆਂ ਗੱਲਾਂ, ਇਹ ਡੂੰਘੇ ਵਿਚਾਰ ਆ, ਇਹ ਵਿਚਾਰਾਂ ਤਾਂ ਨਾ ਅਸੀਂ ਇੰਨੇ ਜੋਗੇ ਹੋਏ ਵੀ ਵਿਚਾਰ ਕਰ ਸਕੀਏ। ਚਲੋ ਪਰਮਾਤਮਾ ਭਲੀ ਕਰੇ ਸਭ ਪਰ, ਸਾਰੇ ਹੱਸਦੇ ਵਸਦੇ ਰਹਿਣ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਮਾਣਦੇ ਰਹਿਣ। ਤੇ ਹੁਣ ਚਲੋ ਦੇਖਦੇ ਹਾਂ ਜੀ ਕਿਆ ਬਣਦਾ। ਹੁਣ ਕੱਲ੍ਹ ਨੂੰ ਨਹੀਂ ਜਾਂ ਪਰਸੋਂ ਨੂੰ ਤਾਂ ਭਾਈ ਸਾਡੇ ਉਹਨੇ ਮੇਰੇ ਸਾਲਾ ਸਾਹਿਬ ਨੇ ਆ ਜਾਣਾ ਤੇ ਰੀਤ
ਕੱਲ ਨੂੰ ਚੜਨਾ ਉਹਨੇ, ਪਰਸੋਂ ਨੂੰ ਉਤਰੇ ਹੁਣ।
ਹਾਂਜੀ ਹਾਂ, ਚਲੋ ਕੋਈ ਨਹੀਂ, ਦੇਖਦੇ ਹਾਂ ਕਿਆ ਬਣਦਾ। ਪਰਮਾਤਮਾ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।